ਅੱਜ ਜਿਵੇਂ ਕਿ ਤੁਸੀਂ ਟਾਈਟਲ ਪੜ੍ਹ ਹੀ ਲਿਆ ਹੋਣਾ ਕਿ ਆਪਣੇ ਘਰਾਂ ਦੇ ਵਿੱਚ ਕੁੱਤੇ ਜਿਹੜੇ ਰੱਖੇ ਹੁੰਦੇ ਆ, ਉਹ ਬਿਨਾਂ ਮਤਲਬ ਤੋਂ ਵੀ ਭੌਂਕੀ ਜਾਂਦੇ ਆ। ਜੇ ਮੰਨ ਲਓ ਕੋਈ ਗਲੀ ਦੇ ਵਿੱਚ ਦੀ ਲੰਘ ਗਿਆ ਤਾਂ ਉਹ ਘੰਟਾ ਘੰਟਾ ਭੌਂਕਦੇ ਰਹਿੰਦੇ ਆ। ਜਦੋਂ ਕੋਈ ਆਪਣੇ ਘਰੇ ਵੜਦਾ ਤਾਂ ਬਿਨਾਂ ਮਤਲਬ ਤੋਂ ਹੀ ਉਹ ਭੌਂਕਦੇ ਰਹਿੰਦੇ ਆ, ਅਤੇ ਆਪਾਂ ਜਿੰਨਾ ਮਰਜ਼ੀ ਉਹਦਾ ਮਾਲਕ ਉਹਨੂੰ ਕਹੀ ਜਾਵੇ ਕਿ ਚੁੱਪ ਕਰ ਜਾ, ਉਹਨੂੰ ਝਿੜਕ ਦੇਵੇ, ਇੱਕ ਮਿੰਟ, ਇੱਕ ਦੋ ਮਿੰਟ ਕਾ ਸਕਿੰਟਾਂ ਦੇ ਹਿਸਾਬ ਨਾਲ ਚੁੱਪ ਹੁੰਦੇ ਅਤੇ ਦੁਬਾਰਾ ਫਿਰ ਭੌਂਕਣ ਲੱਗ ਪੈਂਦੇ ਆ। ਅਤੇ ਕਈ ਕੁੱਤੇ ਕੀ ਹੁੰਦੇ ਆ ਕਿ ਜਦੋਂ ਆਪਾਂ ਕਿਸੇ ਦੇ ਘਰੇ ਵੜਦੇ ਹਾਂ ਜਾਂ ਕੋਈ ਆਪਣੇ ਘਰੇ ਵੜਦਾ ਤਾਂ ਉਹ ਪਿੱਛੋਂ ਚੁੱਪ ਚਪੀਤੇ ਉਹਦੀ ਲੱਤ ਫੜ ਲੈਂਦੇ ਆ। ਤਾਂ ਇਹ ਕਈ ਵਾਰੀ ਬਹੁਤ ਜ਼ਿਆਦਾ ਖਤਰਨਾਕ ਹੋ ਜਾਂਦਾ, ਕਿਉਂਕਿ ਜੇ ਜ਼ਖਮ ਜ਼ਿਆਦਾ ਹੋਵੇ ਤਾਂ ਟੀਕੇ ਵਗੈਰਾ ਵੀ ਲਾਉਣੇ ਪੈਂਦੇ ਆ, ਕਈ ਵਾਰੀ ਟਾਂਕੇ ਵੀ ਲਾਉਣੇ ਪੈਂਦੇ ਆ। ਤਾਂ ਤੁਹਾਨੂੰ ਅੱਜ ਇੱਕ ਐਸਾ ਫਾਰਮੂਲਾ ਮੈਂ ਦੱਸੂਗਾ ਮਿੱਤਰੋ, ਦਵਾਈ ਜਿਹੜੀ ਤੁਸੀਂ ਸਿਰਫ ਇੱਕ ਵਾਰ ਹੀ ਦੇਣੀ ਆ ਅਤੇ ਤੁਹਾਡਾ ਜਿਹੜਾ ਕੁੱਤਾ ਬਿਲਕੁਲ ਠੀਕ ਹੋ ਜਾਊਗਾ। ਰੁਪਈਏ ਪੰਜ ਦਸ ਰੁਪਈਏ ਲੱਗਣੇ ਤੁਹਾਡੇ ਉਸ ਦਵਾਈ 'ਤੇ, ਅਤੇ ਤੁਹਾਡਾ ਕੁੱਤਾ ਜਿਹੜਾ ਹੈਗਾ ਬਿਲਕੁਲ ਠੀਕ ਹੋ ਜਾਊਗਾ। ਤਾਂ ਜੇ ਤੁਹਾਡੇ ਜਾਨਵਰ ਨੂੰ, ਕੁੱਤੇ ਨੂੰ ਐਸੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਜ਼ਰੂਰ ਦਵਾਈ ਦੇ ਕੇ ਦਿਓ ਅਤੇ ਕਿਵੇਂ ਤੁਹਾਨੂੰ ਰਿਜ਼ਲਟ ਮਿਲਿਆ ਤਾਂ ਜ਼ਰੂਰ ਮੈਸੇਜ ਕਰਕੇ ਦੱਸਿਓ। ਅਤੇ ਜਿਹੜੇ ਸੱਜਣ ਵੀਡੀਓ ਦੇਖਦੇ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੇ ਤਾਂ ਕਿ ਆਪਣੇ ਸਾਰੇ ਭੈਣਾਂ ਭਰਾਵਾਂ ਮਿੱਤਰਾਂ ਤੱਕ ਜਿਹੜੀ ਵੀਡੀਓ ਪਹੁੰਚੇ। ਅਤੇ ਜਿਹੜੇ ਸੱਜਣ ਨਵੇਂ ਆ ਚੈਨਲ 'ਤੇ, ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਿਓ ਤਾਂ ਕਿ ਵੀਡੀਓ ਦਾ ਹਰ ਨੋਟੀਫਿਕੇਸ਼ਨ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਗੱਲ ਕਰਦੇ ਹਾਂ, ਕੁੱਤਾ ਕਿਸੇ ਵੀ ਕਾਰਨ ਜ਼ਿਆਦਾ ਭੌਂਕਦਾ ਜਾਂ ਕਿਸੇ ਵੀ ਕਾਰਨ ਜਿਹੜਾ ਕੁੱਤਾ ਤੁਹਾਡਾ ਵੱਢਦਾ, ਤਾਂ ਮਾਰਕੀਟ ਦੇ ਵਿੱਚੋਂ ਇੱਕ ਹੋਮੋਪੈਥਿਕ ਦੀ ਜਿਹੜੀ ਦਵਾਈ ਮਿਲਦੀ ਆ। ਇੱਕ ਮਿੰਟ ਅੰਕਲ। ਮਾਰਕੀਟ ਦੇ ਵਿੱਚੋਂ ਇੱਕ ਹੋਮੋਪੈਥਿਕ ਦਵਾਈ ਜਿਹੜੀ ਮਿਲਦੀ ਆ, ਜਿਹਦਾ ਨਾਂ ਹੈਗਾ ਸਟਰਾਮੋਨੀਅਮ, ਅਤੇ ਦਸ ਐਮ ਦੀ ਇਹ ਦਵਾਈ ਆ, ਦਸ ਐਮ ਦੀ ਸਟਰਾਮੋਨੀਅਮ। ਇਹ ਤੁਸੀਂ ਇੱਕ ਵਾਰੀ ਦੇਣੀ ਆ। ਜੇ ਵੱਡਾ ਕੁੱਤਾ ਮੰਨ ਲਓ ਤੀਹ ਕਿਲੋ ਤੋਂ ਉੱਤੇ ਵਜ਼ਨ ਆ ਤਾਂ ਪੰਜ ਤੁਪਕੇ ਦੇਣੇ ਆ, ਅਤੇ ਜੇ ਮੰਨ ਲਓ ਛੋਟਾ ਤਾਂ ਦੋ ਤੋਂ ਤਿੰਨ ਤੁਪਕੇ ਉਹਦੇ ਦੇਣੇ ਆ। ਅਤੇ ਇਹ ਜਾਣੀ ਕਿ ਦੋ ਕੁ ਐਮ ਐਲ ਤੁਸੀਂ ਲੈ ਆਓ ਅਤੇ ਲੋੜ ਪਈ ਤਾਂ ਹਫ਼ਤੇ ਬਾਅਦ ਦੁਬਾਰਾ ਰਿਪੀਟ ਕਰ ਸਕਦੇ ਆ, ਤਾਂ ਤੁਹਾਡੇ ਕੁੱਤੇ ਜਿਹੜੀ ਇਹ ਪ੍ਰੋਬਲਮ ਆ ਬਿਲਕੁਲ ਠੀਕ ਹੋ ਜਾਊਗੀ। ਤਾਂ ਵੀਡੀਓ ਚੰਗੀ ਆ, ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ ਜੀ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।